ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜਿਹੜੀ ਕਲੈਕਸ਼ਨ ਆਪਾਂ ਬਹੁਤ ਹੀ ਪਿਆਰੀ ਲੈ ਕੇ ਆਏ ਹਾਂ, ਹੈਵੀ ਕਲੈਕਸ਼ਨ ਹੋਏਗੀ, ਪਾਰਟੀ ਵੇਅਰ ਸੂਟ ਹੋਣਗੇ। ਪਿਓਰ ਵਿਸਕੋਸ organza ਦਾ ਸ਼ਰਟ ਹੋਏਗੀ, ਬਹੁਤ ਹੀ ਸੋਹਣੀ ਐਮਬੋਰਡਰੀ ਰਹੇਗੀ, ਸੀਕੁਐਂਸ ਦਾ ਕੰਮ ਹੋਏਗਾ, ਕੱਟਦਾਣੇ ਦਾ ਕੰਮ ਹੋਏਗਾ, ਹੈਂਡ ਵਰਕ ਦਾ ਕੰਮ ਰਹੇਗਾ। ਜਿਹੜੀ ਬਾਟਮ ਹੋਏਗੀ ਵਿਸਕੋਸ ਕਰੇਪ ਦੀ ਪਲੇਨ ਬਾਟਮ ਹੋਏਗੀ। ਸ਼ਰਟ ਦਾ ਪਰ ਮੀਟਰ ਅਲੱਗ ਰਹੇਗਾ, ਬਾਟਮ ਦਾ ਪਰ ਮੀਟਰ ਅਲੱਗ ਰਹੇਗਾ। ਆਪਣਾ ਜਿਹੜਾ ਦੂਸਰਾ ਚੈਨਲ ਹੋਏਗਾ, ਉਸ ਦਾ ਲਿੰਕ ਮੈਂ ਤੁਹਾਨੂੰ ਇਸ ਦੇ ਡਿਸਕ੍ਰਿਪਸ਼ਨ ਵਿੱਚ ਦੇ ਦਾਂਗੀ, ਤੁਸੀਂ ਜਾ ਕੇ ਚੈੱਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਉਸ ਚੈਨਲ ਤੇ ਆਪਾਂ ਘੱਟ ਪ੍ਰਾਈਸ ਵਾਲੇ ਪਾਰਟੀ ਵੇਅਰ ਕਲੈਕਸ਼ਨ ਲੈ ਕੇ ਆਉਂਦੇ ਹਾਂ। ਇਹ ਜਿਹੜੇ ਸੂਟ ਹੋਣਗੇ, ਸ਼ਰਟ ਐਂਡ ਬਾਟਮ the combo ਮਿਲੇਗਾ। ਸ਼ਰਟ ਹੋਏਗੀ ਜੀ ਪਿਓਰ ਕਰੇਪ ਦੀ, ਬਹੁਤ ਸੋਹਣਾ ਪ੍ਰਿੰਟ ਹੋਏਗਾ, ਐਮਬੋਰਡਰੀ ਰਹੇਗੀ। ਜਿਹੜੀ ਬਾਟਮ ਹੋਏਗੀ ਪਿਓਰ ਕਰੇਪ ਦੀ ਪਲੇਨ ਬਾਟਮ ਹੋਏਗੀ। ਢਾਈ ਢਾਈ ਮੀਟਰ ਦੀ ਕੱਟ ਹੋਏਗੀ, ਵਿਦਆਊਟ ਦੁਪੱਟਾ ਹੋਣਗੇ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਕਲਰ ਆਪਸ਼ਨ ਆਪਾਂ ਸਾਰੇ ਹੀ ਐਡ ਕੀਤੇ ਹੋਏ ਨੇ, ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਜਿਹੜਾ ਅਗਲਾ ਫੈਬਰਿਕ ਹੋਏਗਾ ਸਾਟਨ ਜਾਰਜੱਟ ਡਿਜੀਟਲ ਪ੍ਰਿੰਟ ਹੋਏਗਾ, ਬਹੁਤ ਹੀ ਸੋਹਣੀ ਐਮਬੋਰਡਰੀ ਰਹੇਗੀ, ਪ੍ਰਿੰਟ ਹੋਏਗਾ। ਜਿਹੜੀ ਬਾਟਮ ਹੋਏਗੀ ਪਲੇਨ ਪਲੇਨ ਸਾਟਨ ਜਾਰਜੱਟ ਦੀ ਪਲੇਨ ਬਾਟਮ ਹੋਏਗੀ, ਉਸ ਦੇ ਉੱਪਰ ਪ੍ਰਿੰਟ ਹੋਏਗਾ। ਇਹਨਾਂ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ, ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬੁੱਕ ਕਰਾ ਸਕਦੇ ਹੋ। ਅਗਲਾ ਜਿਹੜਾ ਸੂਟ ਹੋਏਗਾ ਪਿਓਰ ਗਲਾਸ ਟਿਸ਼ੂ ਦੀ ਸ਼ਰਟ ਹੋਏਗੀ, ਨੈਕ ਦੇ ਉੱਪਰ ਵਰਕ ਹੋਏਗਾ, ਪਿਓਰ ਕਰੇਪ ਦੀ ਬਾਟਮ ਹੋਏਗੀ। ਜਿਹੜਾ ਦੁਪੱਟਾ ਹੋਏਗਾ ਪਿਓਰ ਚਿਨੌਨ ਦਾ ਹੋਏਗਾ, ਉਸ ਦੇ ਉੱਪਰ ਲੈਸਾਂ ਦਾ ਪ੍ਰੋਪਰ ਕੰਮ ਹੋਏਗਾ। ਅਗਲੇ ਜਿਹੜੇ ਸੂਟ ਹੋਣਗੇ ਨੈਚੁਰਲ ਕਰੇਪ ਦਾ ਤੁਹਾਨੂੰ ਨੈਚੁਰਲ ਪ੍ਰਿੰਟ ਹੋਣਗੇ, ਮਡਾਲ ਸਾਟਨ ਦਾ ਤੁਹਾਨੂੰ ਫੈਬਰਿਕ ਮਿਲੇਗਾ, ਬਹੁਤ ਹੀ ਸੋਹਣੇ ਪ੍ਰਿੰਟ ਰਹਿਣਗੇ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ, ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਅਗਲਾ ਜਿਹੜਾ ਫੈਬਰਿਕ ਹੋਏਗਾ ਇਹ ਤੁਹਾਨੂੰ ਰਾਇਲ ਸਿਲਕ ਸਾਟਨ ਵਿੱਚ ਮਿਲੇਗਾ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਦੇ ਤੁਸੀਂ ਗਾਊਨ, ਸ਼ਰਾਰੇ, ਗਰਾਰੇ, ਸਾੜੀ, ਤੁਸੀਂ ਕੋਈ ਵੀ ਚੀਜ਼ ਇਹਦੀ ਕੋਈ ਵੀ ਡਰੈਸ ਆਪਣੀ ਰੈਡੀ ਕਰਵਾ ਸਕਦੇ ਹੋ। ਜਿਹੜੇ ਅਗਲੇ ਸੂਟ ਹੋਣਗੇ ਪਿਓਰ ਮਲ ਚੰਦੇਰੀ ਦਾ ਫੈਬਰਿਕ ਮਿਲੇਗਾ, ਬਹੁਤ ਸੋਹਣੀ ਐਮਬੋਰਡਰੀ ਰਹੇਗੀ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ, ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।